ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜ਼ੀ ਆ ਤੇ ਇੱਕ ਬਾਈ ਸੂਣ ਵਾਲੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਹਾਂ।
ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਬਧਾਤਾ ਰੋਡ ਤੇ ਘਰ ਆ।
ਹੂੰ ਠੀਕ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾਣ।
ਟੱਪਾ।
ਮੋਬਾਈਲ ਨੰਬਰ ਬੋਲ ਦੇ ਬਾਈ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਪੰਦਰਾਂ ਕੁ ਦਿਨ ਸੂਈ ਨੂੰ।
ਠੀਕ ਆ, ਬੱਚਾ ਕੀ ਆ ਬਾਈ?
ਮਗਰ ਬੱਸਾ, ਅਠਾਰਾਂ ਲੀਟਰ ਦੁੱਧ ਆ, ਦੁੱਧ ਦੇ ਦੂ ਬਾਈ ਤੇਈ ਲੀਟਰ।
ਬੱਚਾ ਠੀਕ ਆ, ਠੀਕ ਆ। ਨੈਟ ਤਿਆਰ ਆ ਚੋਣ ਵਾਲਾ ਜਿੰਨਾ ਕਿਹਾ?
ਹਾਂ, ਚੋਣ ਜਮਾ ਠੰਡਾ
ਓਕੇ, ਖੋਲ ਲਾ ਮੜੀ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਕਮਾਲ ਦੀ ਹੈ, ਕੱਦ ਵੱਡ ਚੰਗਾ ਬਾਈ, ਵੱਡੇ ਕੱਦ ਦੀ ਆ, ਲੰਬੀ ਲੰਬੀ ਵੀ ਬਹੁਤ ਆ ਬੈੜ ਬਾਈ। ਫੇਸ ਬਿਊਟੀ ਦੇਖੋ ਬਾਈ ਕਮਾਲ ਦੀ ਆ, ਫਾਰਮ ਵਾਲੀਆਂ ਵੈੜਾਂ ਵਾਂਗੂ ਵੱਡੇ ਢਾਂਚੇ ਦੀ ਵੈੜ ਆ ਬਾਈ। ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਬਾਈ, ਇੱਕ ਨੰਬਰ ਆ, ਠੰਡੀ ਸੀਲ ਆਪਣੀਆਂ ਹੀ ਪੈ ਜਾ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਬਾਈ ਕਹਿੰਦਾ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ। ਤੇ ਮੁੱਲ ਕੀ ਆ ਭਰਾ ਇਹਦਾ?
ਮੱਲਾ ਪਹਿਲਾਂ ਫੋਨ ਤੇ ਕਰਦਾ, ਜਾਇਜ਼ ਹੀ ਕਰਾਂਗੇ।
ਜਾਇਜ਼ ਹੋ? ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮਾਰ ਦੋ ਕੋਈ ਮੁੱਲ।
ਇਹਦਾ ਧਾਰਾ ਵੀ ਮਾਰ ਕੇ ਦਿਖਾ ਦੇ।
ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਬੈਠ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਰੱਖਾਂਗੇ। ਥਣ ਦੇਖਿਓ ਬਾਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ। ਬਾਕੀ ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾਉਂਦੇ, ਚਵਾਈ ਚੂਈ ਪੂਰੀ ਚੰਗੀ। ਅਡਰ ਦੇਖੋ ਬਾਈ, ਅਡਰ ਵੀ ਬੜਾ ਕਮਾਲ ਦਾ ਗਾ। ਲੈ ਚਵਾਈ ਦੇਖੋ, ਠੰਡੀ ਸੀਲ ਬਹੁਤ ਆ ਹਨਾ।
ਆ ਵੀ
ਲੈ ਚਵਾਈ ਵੀ ਬਹੁਤ ਚੰਗੀ।
ਆ ਵੀ ਠੰਡੀ ਸੀ ਤਾਂ ਨੈਣਾ ਪਾ ਨਾ ਪਾ
ਹੂੰ ਲੈ ਚਵਾਈ ਬਹੁਤ ਚੰਗੀ।
ਦਵਾਈ ਤਾਂ ਬਹੁਤ ਜਵਾਬ ਚੋਈ ਜਾਵੇ।
ਠੀਕ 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 ਠੀਕ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ, ਪੀੜ੍ਹੀ ਦੇ ਪਾਏ ਵਰਗੇ ਆ। ਜਵਾਕ ਚੋਈ ਚੱਲੇ, ਇੰਨੀ ਕੁ ਠੰਡੀ ਆ, ਧਾਰਾਂ ਮਾਰਤੀਆਂ ਬਾਈ ਨੇ, ਕੋਈ ਨਿਆਣਾ ਨਹੀਂ ਪਾਇਆ, ਕੋਈ ਹੋਰ ਨਹੀਂ, ਬੱਚਾ ਨਹੀਂ ਛੱਡਿਆ, ਚੰਗੀ ਆ ਭੈਣ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਆ?
ਇਹ ਮਹੀਨਾ ਕੁ ਲੈ ਜੂ, ਮਹੀਨੇ ਤੋਂ ਦਸ ਕੁ ਦਿਨ ਵੱਧ ਵੀ ਲੈ ਸਕਦੀ, ਮਹੀਨਾ ਵੀ ਲੈ ਸਕਦੀ ਹੈ।
ਕੀ ਰਿਕਾਰਡ ਆ ਦੁੱਧ ਦਾ?
ਇਹ ਛੱਬੀ ਛੱਬੀ ਲੀਟਰ ਦੁੱਧ ਚੋਇਆ ਉਹਨਾਂ ਨੇ।
ਠੀਕ ਆ, ਅਡਰ ਦੀਆਂ ਢੱਲਾਂ ਦਿਖਾ ਦਿੰਦੇ ਆ। ਥਣ ਬਹੁਤ ਚੰਗਾ ਬਾਈ, ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਬੋਦੀ ਬੂਦੀ ਆ ਪੂਰੀ।
ਦੁੱਧ ਦਾ ਰਿਕਾਰਡ ਚੰਗਾ, ਥਣ ਲੇਵਾ ਚੰਗਾ, ਸਾਂਭਣੀ ਜ਼ਰੂਰ ਪਊ ਹਨਾ ਬਾਈ।
ਹਾਂ, ਬਸ ਮਹੀਨਾ ਹੀ ਸਾਹਮਣੇ ਪਊ।
ਫੇਸ ਠੀਕ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ ਬਾਈ। ਦੁੱਧ ਦਾ ਰਿਕਾਰਡ ਵੀ ਬਾਕੀ ਚੰਗਾ ਹੀ ਆ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀ ਆਪਾਂ ਫੋਨ ਤੇ ਕਰਦਾ ਬਈ।
ਜਾਇਜ਼ ਹੀ ਹੋ ਕੱਚੀ ਦੇ ਹਿਸਾਬ ਨਾਲ?
ਹਾਂ, ਜਾਇਜ਼ ਹੀ ਕਰਾਂਗੇ ਆਪਾਂ।
ਠੀਕ ਆ, ਕੱਚੀ ਦੇ ਹਿਸਾਬ ਨਾਲ ਬਾਈ ਕਹਿੰਦਾ ਮੁੱਲ ਆਪਾਂ ਜਮਾ ਜਾਇਜ਼ ਰੱਖਾਂਗੇ ਬਾਈ। ਤੇ ਜੇ ਕੋਈ ਵੀਰ ਸਾਂਭ ਲੂਗਾ, ਦੁੱਧ ਚੰਗਾ ਪਾ ਦੂ, ਢਿੱਲਾਂ ਚੰਗੀਆਂ, ਥਣ ਲੇਵਾ ਚੰਗਾ।
ਇਹ ਵੀ ਆਪਾਂ ਤੋਕੜ ਗੱਭਾ ਲੈ ਵੀ ਪੂਰੀ ਠੰਡੀ ਸੀ, ਨੈਣਾ ਪਾਵੇ ਨਾ ਪਾਵੇ।
ਠੀਕ ਆ ਬਾਈ, ਠੰਡੀ ਸੀਲ ਆ ਬਾਈ ਕਹਿੰਦਾ ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਕੋਈ ਚੱਕਰ ਹੀ ਨਹੀਂ ਆ। ਵੈੜ ਇਹ ਵੀ ਚੰਗੀ ਆ ਬਾਈ, ਆ ਸੂਈ ਸਵਾਈ ਵੀ ਚੰਗੀ ਆ। ਨਗ ਭਰਾ ਕੋਲੇ ਦੋ ਸੀ, ਦੋਨੇ ਹੀ ਦਿਖਾਤੇ। ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।